ਆਹ ਸੂਈ ਵੀ ਹੈ ਜੀ, ਆਹ ਸੂਈ ਵੀ ਹੈ ਪੱਠ, ਇਹਦੀ ਮੇਮਣੀ ਹੈ ਜੀ। ਕੀ ਹੈ ਇੱਥੇ ਆ ਜੀ, ਇਹ ਸੂਣੇ ਨੂੰ ਤਿਆਰ ਹੈ ਜੀ ਬੜੀ ਪੱਠ। ਆਹ ਬੱਕਰੀ ਬੜੀ ਚੰਗੀ ਆ ਜੀ।
ਹਾਂ, ਤਾਂ ਸੂਣ ਵਾਲੀ ਹੈ ਨਾ।
ਆਹ ਤੇ ਲਵੇ ਉਹ ਰਾਜੂ ਦਾ ਦੋ ਬੱਚੇ ਦੇ ਦੂਗੀ ਬੱਕਰੀ ਡਬਲ।
ਕੋਈ ਹੋਰ ਹੋਰ ਕਾ ਕਾਲੇ ਰੰਗ ਦੀ ਕੋਈ?
ਕਾਲੇ ਚ ਨਹੀਂ ਜੀ, ਆਹੀ ਰੰਗ
ਕਾਲੇ ਲਾਲ ਜੀ, ਆਪਣੀ ਜਿਹੜੀ ਮਰਜ਼ੀ ਹੋ ਜਾਏ, ਰੰਗ ਰੂੰਗ ਦਾ ਕੋਈ।
ਬਸ ਆਹ ਡੱਬੀ ਦੇਖ ਲਓ ਜੀ, ਰੰਗ ਦਾ ਕਹਿੰਦੇ ਕੋਈ ਵਹਿਮ ਨਹੀਂ।
ਕਾਲੇ ਵਧੀਆ ਵਧੀਆ।
ਸੂਈ ਹੋਈ ਲੈ ਲਓ ਤੁਸੀਂ।
ਆਪਾਂ ਸੂਈ ਵੀ ਲੈਣੀ।
ਆਹ ਆ ਕਿਵੇਂ ਬਾਈ?
ਠੀਕ ਹੈ ਜੀ, ਲਾਉਣੇ ਆਈ ਸਾਫ ਆਈ ਕੱਲੇ ਨੇਮ ਨਹੀਂ ਬਣੀ।
ਇਹ ਦੇ ਲਓ। ਤੋਰ ਫਿਰ ਕੇ ਖਿਆਲ ਵਾਲਾ।
ਲਓ ਜੀ।
ਕੈ ਦਿਨਾਂ ਦੀ ਸੂਈ ਹੋਈ ਆ ਕਾਲਿਆ? ਛੱਡੀ ਛੱਡ ਦੇ ਕੰਨ ਤਾਂ।
ਆਹੀ ਸੂਈ ਹੈ ਜੀ।
ਸਤਿ ਸ੍ਰੀ ਅਕਾਲ ਜੀ। ਦੂਏ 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 ਫੜਾ ਦੇ, ਕਿਤੇ ਘੱਟ ਵੱਧ ਕਰਦੇ ਚੌਂਕੇ।
ਥੱਲੋਂ ਵੀ ਸਾਫ ਆਈ
ਕੈ ਦਿਨਾਂ ਦੀ ਸੂਈ ਹੈ?
ਸੂਈ ਤੇ ਪੰਦਰਾਂ ਵੀਹ ਦਿਨ ਦੀ ਹੈ।
ਕਿਉਂ ਜੀ, ਇਹ ਪਸੰਦ ਆ ਲਾਂਦਰਾ?
ਮੇਮਣੀ ਨਾਲ ਆਈ ਦੰਦੋ ਵੀ ਨਵੀਂ ਹੈ।
ਪੱਠ ਨਵੀਂ ਹੈ। ਹਾਂ, ਨਵੀਂ ਹੈ, ਪੂਰੇ ਦੰਦੀ ਹੋ ਗਈ, ਅੱਠ ਦੰਦ। ਲਾ ਦੇ ਬਾਈ ਝੋਲਾ, ਧਾਰਾ ਮਾਰ ਦੇ ਥੱਲੇ ਦੋ ਮਾਰੀ ਇੱਧਰ ਨੂੰ ਮੇਰੇ ਸਾਹਮਣੇ।
ਲਓ ਜੀ, ਖੜ ਜਾ
ਠੀਕ ਹੈ ਜੀ, ਠੀਕ ਹੈ।
ਓਏ ਮਾਰ ਲਾ ਮਾਰ ਲਾ।
ਕਿਉਂ ਜੀ, ਪਸੰਦ ਹੈ ਲਾਣੇਦਾਰ? ਬਸ ਚੁੰਗਣ ਨਾ ਦੇ।
ਕੋਈ ਨਾ ਮਾਰ ਲੈਣ ਦੇ, ਮਾਰ
ਐਵੇਂ ਤੇਰੀ ਨਾ ਵੀ ਕਿ ਅਸੀਂ ਖਰਾਬ ਕਿਉਂ ਕਰਾਈਏ ਬਾਈ?
ਕੋਈ ਨਹੀਂ, ਮੁੱਲ ਤਾਂ ਹੈਗਾ।
ਬਾਈ ਕਿੰਨੇ ਰੁਪਏ ਮੰਗਦਾ ਬਾਈ?
ਇਹਦਾ ਛੱਬੀ ਹਜ਼ਾਰ ਰੁਪਇਆ ਮੰਗਦਾ।
ਆਹ ਤਾਂ ਠੀਕ, ਅੱਜ ਤਾਂ ਠੀਕ।
ਖੜ ਜਾ ਹੁਣ ਮੜੀ ਜੀ।
ਅੱਠ ਵੀ ਨਵੀਂ ਮੇਮਨੀ ਪਲ ਜੂਗੀ, ਪਲੀਓ ਪਈ ਹੈ।
ਦੇਖੀ ਵੀਰੇ ਦੇਖੀ ਉਹ ਭੈਣ।
ਦਿਹਾੜੀ ਠਹਿਰ ਕੇ ਸਪਰੇਅ ਕਰ ਲਓ ਬਸ।
ਲੋਟ ਹੈ ਪੱਠ, ਇਹ ਇਹਦੀ ਚਾਲ ਹੈ, ਪੱਠ ਲੋਟ ਹੈ।
ਆਈ ਪੱਤਾ
ਡੋਕਾ ਡੁੱਕਾ ਠੋਕਾ ਤੋਂ ਤਾਂ ਨਹੀਂ ਕੱਢਦੀ ਹੱਥ ਨੇ ਤਿੰਨ ਪਤੋਂ ਤੜਕੇ ਡੇਢ ਕਿਲੋ ਤਾਂ ਸੇਵਾ ਨਾਲ ਦੇਊ ਫੁੱਲ।
ਮੇਮਣੀ ਵਧੀਆ ਪਾਉਣ ਵਾਲੀ ਹੈ।
ਚੋਣਾ ਚੋਰੀ ਮੇਮਨੀ ਦਾ ਦਸ ਦਿਨਾਂ ਨੂੰ ਪੱਤੇ ਖਾਣ ਲੱਗ ਜੂਗੀ।
ਉਹਨਾਂ ਜਾਂ ਤਾਂ ਇਹਨੂੰ ਬੱਚੇ ਨੂੰ ਚੰਗਾਉਣਾ।
ਮਰ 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 ਫੜੇ ਫੜੇ ਫੜੇ।
ਬਾਬਾ ਬੱਚੇ ਉਹ ਫੜੇ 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 ਮੁੰਡੇ।
ਆਇਆ ਆਇਆ ਅੰਦਰ ਆਇਆ।
ਅੰਦਰ ਚੱਲ, ਜਿੱਧਰੋਂ ਆਈ ਉਧਰ ਚੱਲ।
ਆਇਆ ਬਾਬਾ।
ਬੱਚਾ ਪਲ ਜੂਗਾ ਜੇ ਸ਼ੌਂਕ ਵਜੋਂ ਰੱਖਣੀ ਆ ਦੋ ਸਾਲ। ਜੇ ਲੈਣੇ ਉਹਨੂੰ ਡੰਗਰ ਨੂੰ ਦੋ ਸਾਲ ਤਾਂ ਰੱਖਿਆ ਕਰੋ, ਛੇਤੀ ਜੀ ਨਾ ਕਾਇਆ ਕਰੋ।
ਨਵਾਂ ਡੰਗਰ ਨਾਲੇ ਨਾਲੇ ਆਪ ਆਊਗੀ ਭਰਾ ਆਊਗੀ।
ਬਹੁਤੇ ਫਾਰਮ ਵਾਲੇ ਫੇਲ ਹੋ ਕੇ ਆਦਮਾਂ ਆਈਆਂ ਕਰਕੇ ਵੇਚਣ ਆਏ ਨੇ।
ਚੱਕੀ ਬਾੜੀ ਜੀ ਚੱਕੀ।
ਕੀ ਪਤਾ ਇਹਦਾ ਉੱਥੇ ਹੀ ਜਾਵੇ।
ਹੈਂ ਹੈਂ
ਫਰਵਰੀ ਉਹਨੇ ਕੀ ਵੇਚੀ ਨਾ ਹੋਵੇ।
ਲੈ ਭਾਈ ਤੇਰਾ ਦੋ ਸੌ ਕਰੀਏ ਕੋਈ ਸਾਈ ਦਿਓ ਤੁਹਾਡੀ, ਜੇ ਪਸੰਦ ਹੈ ਤਾਂ ਗੱਲ ਛੇੜੀਏ, ਜੇ ਤੁਹਾਡਾ ਮਨ ਹੀ ਨਾ ਮੰਨਦਾ ਹੈ।
ਨਹੀਂ ਨਹੀਂ, ਉਹਦਾ ਕੋਈ ਤੇਰੀ ਗਰੰਟੀ ਹੈ ਨਾ ਤੇ
ਪਰ ਮੈਂ ਗਰੰਟੀ ਨਹੀਂ, ਗਰੰਟੀ ਤਾਂ ਉਹ ਦਊ।
ਹਾਂ ਹਾਂ ਜੀ, ਸਾਰੇ ਕਾਹਦੀ ਗਾਰੰਟੀ, ਸਾਰੇ ਕਾ- ਕਾਹਦੀ ਗਾਰੰਟੀ ਚਾਹੀਦੀ ਦੱਸੋ ਜੀ?
ਉਹ ਇਹਨੂੰ ਪਤਾ ਹੋਵੇ।
ਕਾਹਦੀ ਰਾਜੂ ਦੱਸ।
ਦੱਸੋ
ਇਹ ਤਾਂ ਭਰਾ ਪਤਾ ਨਵੇਂ ਬੰਦੇ ਆ ਤਾਂ ਕਰਕੇ
ਨਹੀਂ, ਉਹ ਆਪਾਂ ਗਾਰੰਟੀ ਦਵਾਂਗੇ ਜੀ, ਦਵਾਂਗੇ, ਵੀਡੀਓ ਕਰ ਲਓ ਜੀ। ਕਾਹਦੀ ਕਾਹਦੀ ਗਾਰੰਟੀ ਮੰਗਦੇ ਨੇ?
ਕਾਦੀ ਬੋਲ ਬਈ, ਕਾਦੀ ਮੰਗਦੇ ਜੀ?
ਵਧੀਆ ਹੋਵੇ ਪੱਟ।
ਹੈ, ਸਾਰੇ ਪਾਸੋਂ ਸਾਫ਼ ਆ ਜੀ, ਕੋਈ ਨੁਕਸ ਹੋਵੇ ਆਪਾਂ ਜ਼ਿੰਮੇਵਾਰ ਆ, ਹੋਰ ਕੀ ਹੈ, ਇਹੀ ਹੁੰਦਾ ਜੀ।
ਇੱਕ ਗੱਲ ਸੁਣੋ ਜੀ ਮੇਰੀ,
ਵਧੀਆ।
ਡੰਗਰ ਸਾਫ਼ ਹੈ, ਅੱਖ ਦਾ ਤਾਂ ਕੋਈ ਚੱਕਰ ਨਾ ਮੰਨੋ। ਅੱਖ ਲਾਲ ਵੀ ਅੰਬਰਸਰੀ ਦੀ ਹੁੰਦੀ ਹੈ, ਬੀਟਲ ਦੀ ਪੀਲੀ ਵੀ ਹੁੰਦੀ ਹੈ, ਚਿੱਟੀ ਵੀ ਹੁੰਦੀ ਹੈ। ਅੱਖ ਦਾ ਤਾਂ ਚੱਕਰ ਖਤਮ ਕਰਤਾ ਯੂਨੀਵਰਸਿਟੀ ਨੇ। ਕਿਉਂ ਜੀ?
ਅੱਖ ਤਾਂ ਵਪਾਰੀਆਂ ਨੇ ਬਣਾਈ ਸੀ ਬਈ ਯਾਰ, ਜਿਹੜੇ ਲੈਂਦੇ ਨਹੀਂ ਸੀਗੇ ਆਪਣੇ ਹਨੂਮਾਨਗੜ੍ਹ ਦੇ ਹੋ ਗਏ।
ਅੱਖ ਉਹ ਚਿੱਟੀ ਅੱਖ ਹੁਣ ਕੋਈ ਨਹੀਂ, ਉਹ ਹਨੂਮਾਨਗੜ੍ਹ ਵਾਲੇ ਵੀ ਖੱ- ਛੱਡ ਗਏ। ਡੰਗਰ ਸੁਨੱਖਾ ਚਾਹੀਦਾ, ਅੱਖ ਦਾ ਤਾਂ ਚੱਕਰ ਹੀ ਨਹੀਂ। ਜੇ ਟੀਰਾ ਮੁੰਡਾ ਆਪਣੇ ਘਰੇ ਜੰਮ ਜੇ, ਪਕੜੇ ਸਿੱਟਾਂਗੇ, ਪਾਲਾਂਗੇ ਉਹਨੂੰ ਵਿਚਾਰੇ ਨੂੰ।
ਕਾਲੀ ਹੂੰ ਕਾਲੀ ਨਹੀਂ।
ਤੇ ਇੱਕ ਕਾਲੀ ਲੈ ਲਿਓ, ਇੱਕ ਲੋਹੀ ਲੈ ਲਿਓ, ਪੱਕੀ ਲੋਹੀ ਪੂਰੀ ਹੈ ਬੱਕਰੀ, ਮੇਮਨੀ ਚੰਗੀ ਹੈ, ਪਾਚ ਹੈ, ਸੌਦਾ ਇਹ ਬਣ ਜੂ।
ਹਾਂ
ਥਣ ਚੱਡੇ ਦੀ ਵਧੀਆ ਬੱਕਰੀ। ਕਾਲੀ ਦੀ ਕੀ ਆਪਾਂ ਨੂੰ ਕੋਈ ਜ਼ਰੂਰੀ ਹੈ? ਲੋਹੀਆਂ ਬਥੇਰੀਆਂ ਵਿਕਦੀਆਂ ਨੇ ਬੱਕਰੀਆਂ,
ਨਾ।
ਰੰਗ ਤਾਂ ਸਾਰੇ ਹੀ ਵਿਕਦੇ ਨੇ, ਕਾਲਾ ਗੋਰਾ ਕੁੱਲ ਵਿਕਦਾ।
ਆ ਬੱਕਰੀ ਮਾਰਾ ਜੀ।
ਚਿੱਟੀ ਬਹੂ ਨੂੰ ਕੀ ਕਰਾਂਗੇ ਜੇ ਜਵਾਖੇ ਨਾ ਜੰਮੇ? ਕੁੱਖ ਸੁਲੱਖਣੀ ਚਾਹੀਦੀ ਹੈ, ਕਾਲੀ ਹੋਵੇ ਰੰਗ ਦੀ, ਕਰਮਾਂ ਵਾਲੀ ਹੋਵੇ।
ਗੱਲ ਸਹੀ।
ਹੋਰ ਕੁੱਖ ਸੁਲੱਖਣੀ ਚਾਹੀਦੀ ਹੈ ਯਾਰ ਡੰਗਰ ਦੀ, ਪਸ਼ੂ ਦੀ, ਕੋਈ ਕਾਸੇ ਕੋਈ ਸਹਿ ਚ ਇਹ ਚੱਲਦੇ ਨਹੀਂ। ਆ ਜਾ ਨੇੜੇ, ਆ ਜਾ ਨੇੜੇ, ਨੇੜੇ ਆ ਜਾ। ਅੰਦਰਲਾ ਦਿਲ ਮੰਨ ਗਿਆ
ਹਾਂ, ਮੰਨਿਆ ਤਾਂ ਹੀ ਤੈਨੂੰ ਸਾਈ।
ਤਾਂ ਮੈਂ ਅਗਲਾ ਛੇੜੂ, ਕਾਲੇ ਨਾਗ ਦੀ ਪੰਡਿਆਰੀ ਖੋਲੂੰਗਾ, ਨਹੀਂ ਖੋਲਦਾ ਨਹੀਂ, ਕੋਈ ਭੁੱਖ ਨਹੀਂ। ਦਾਤੇ ਦਾ ਬਹੁਤ ਕੁਝ ਦਿੱਤਾ ਹੋਇਆ। ਆ ਜਾ ਕਾਲੇ, ਕਾਹਨੂੰ ਲਾਉਣੇ ਵਾਲੇ ਟਾਲੇ, ਭਰੀਏ ਪੱਕੇ ਹਾਲੇ।
ਹਾਂ
ਹੋਰ ਫਿਰ ਗੱਲ ਸੁਣ, ਨਵੇਂ ਬੰਦੇ ਨੇ, ਨਵੇਂ ਸਵਾਰ ਨੇ, ਤੇ ਘੋੜੀ ਨਵੀਂ ਕੱਢਦੇ ਨੇ, ਸਵਾਰੀ ਨਵੀਂ ਕਰਨ ਸਿੱਖਣਗੇ।
ਆਹ ਗੱਲ ਸਹੀ ਹੈ ਨਾ।
ਨੋ ਪਹਿਲੀ ਵਾਰ ਲਾਈਨ ਪਹਿਲੀ ਲਾਈਨ ਲੱਗੀ
ਨਹੀਂ ਨਹੀਂ, ਬਿਲਕੁਲ
ਪਹਿਲੀ ਵਾਰ,
ਜ਼ਿੰਦਗੀ ਦੀ। ਇਹ ਨਹੀਂ ਮੈਂ ਪਹਿਲਾਂ ਵੀ ਮੈਂ ਮੰਡੀ ਪਹਿਲੀ ਵਾਰ ਆਇਆ।
ਮੰਡੀ ਪੱਠ ਵੀ ਚੰਗੀ ਆਈ ਫਿਰ ਨਾਲ ਵੀ ਬੱਚਾ ਵਧੀਆ ਜੀ, ਪੱਠ ਵੀ
ਸਹੀ ਹੈ।
ਇੱਕ ਦਿਨ ਫੋਨ ਕੀਤਾ।
ਲੈਣਾ।
ਪਹਿਲੀ ਵਾਰ ਵਿਚਾਰੇ ਸੌਦਾ ਕਰਨਗੇ। ਇਹ ਮਾਰ,
ਛੱਡ ਕੇ ਦੇ ਦੇ ਯਾਰ, ਗਾਂਹ ਵੀ ਆਉਂਦਾ ਰਹੇ ਬੰਦਾ।
ਉਹਦਾ ਹੀ ਚੱਕਰ ਆ ਯਾਰ ਨਾ
ਇਹ ਅੱਲ ਹੈ। ਪੱਠ ਦੇਵੇਂਗਾ ਸੋਲਾਂ ਹਜ਼ਾਰ ਦੀ?
ਕੋਈ ਨਾ, ਦੇ ਦਾਂਗੇ।
ਹੋਰ ਫਿਰ ਕਿੱਥੇ ਦੇਵੇਂਗਾ? ਦੇ ਦਾਂਗੇ, ਬਾਸੀ ਜਾਂ ਮੂੰਹ ਕਰਦਾ ਹੈ।
ਛੱਬੀ ਪੱਚੀ ਹਜ਼ਾਰ ਦੀ ਲੈ ਜਾ, ਹੋਰ ਦੱਸ।
ਸੱਚੀ ਤਾਂ ਕਹੀ ਜਾਂਦਾ ਪਹਿਲਾਂ ਹੀ।
ਛੱਬੀ ਹਜ਼ਾਰ ਮੰਗੇ।
ਜਾਂ ਸਾਢੇ ਸੋਲਾਂ ਦੀ ਦੇ, ਜਾਂ ਸਤਾਰਾਂ ਦੀ ਦੇ।
ਦੱਸ ਦੱਸ ਕਿਵੇਂ ਕਰੀਏ?
ਚੌਵੀ ਹਜ਼ਾਰ ਦੀ ਲੈ ਜਾ ਬਸ।
ਸਾਢੇ ਸਤਾਰਾਂ ਦੇ। ਚੱਲ ਚੱਲ ਹੋ
ਬੋਲਣ ਜੋਗੇ
ਬੋਲ ਬੋਲ ਮੱਖਣਾ, ਦਿਲ ਦੀ ਕੁੰਡੀ ਖੋਲ ਮੱਖਣਾ।
ਜਮਾ ਸਿਰੇ ਆ,
ਨਾ ਜੀ, ਕੋਈ ਗੱਲ ਨੀ।
ਜਮਾ ਸਿਰੇ ਆ।
ਇੱਧਰ ਟੱਪਿਆ ਏਰੀਆ ਪਾਕਿਸਤਾਨ ਦਾ ਬਾਰਡਰ ਹੈ।
ਟੱਪੇ ਆ। ਹਾਂ, ਦੱਸ ਦੇ, ਦੱਸ ਦੇ, ਦੱਸ ਦੇ, ਦੱਸ ਦੇ, ਕੋਈ ਗੱਲ ਨੀ।
ਫਿਰ ਇੱਕੇ ਮੈਨੂੰ ਰਸਤੇ ਪਾ ਦੇ।
ਇੱਕ ਤੇਈ ਹਜ਼ਾਰ ਤੋਂ ਘੱਟ ਨਹੀਂ, ਤੇਈ ਹਜ਼ਾਰ ਤੋਂ ਘੱਟ ਨਹੀਂ ਦਿੰਦੇ ਹੈਗੇ, ਉਹਦਾ ਕੀ ਫਾਇਦਾ ਆਪਾਂ ਮਾਰ ਮਾਰ।
ਹਾਂ ਹੈ ਲਾਂਦਰਾ ਪੱਕਾ ਕੇਸ ਕਰਦੇ ਆ, ਪੱਕਾ
ਅੱਠ ਵੀ ਵਧੀਆ ਜੀ, ਉਹ ਨਹੀਂ ਹੈਗੀ, ਨਾਲ ਵੀ ਬੱਚਾ ਨਾ।
ਪੱਕਾ ਕਰਦੇ ਆ,
ਇਹਨਾਂ ਸ਼ੰਭੂ ਬਾਰਡਰ ਨੂੰ ਕੰਕਰੀਟ ਹੀ ਪਾ ਦੀ, ਹੁਣ ਟੱਪੇ ਹੀ ਨਾ ਜਾਵੇ।
ਪੱਕਾ ਕਰਦੇ ਆ, ਪੱਕਾ ਜੋੜਦੇ ਆ ਜੱਕਾ
ਆਹੋ, ਹੁਣ ਕੋਈ ਟੱਪੇ ਨਾ ਜਾਵੇ ਉੱਧਰ ਨੂੰ।
ਪੱਕਾ।
ਸ਼ੰਭੂ ਵਾਲੇ ਕੋਲੇ ਤਾਂ ਚਲਾਈ ਕਹਿੰਦਾ ਬਾਈ।
ਉਹ ਉਹ ਗੋਲੇ ਤਾਂ ਬਾਈ ਵਾਗੇ ਦੀ ਖਨੌਰੀ ਕਹਿੰਦੀ ਮੇਰੇ ਵੀ ਲੱਗੇ ਦੀ ਭੈਣ ਦਾ ਯਾਰ, ਮੈਂ ਤਾਂ ਪੁੱਠੇ ਹੀ ਭੱਜਿਆ। ਮੇਰੇ ਮੁੰਡੇ ਕਹਿੰਦੇ ਦੇਖ ਲੈ ਤਮਾਸ਼ਾ, ਨਵਾਂ ਬਾਰਡਰਾਂ ਤੇ ਜਾਣ ਵਾਲਾ ਬਾਹਰ ਰਹਿਣ ਦੇ ਬਾਈ, ਮੰਡੀ ਹੀ ਬਾਰਡਰ ਨੇ ਸਾਡੇ ਤਾਂ। ਇਹ ਲੈ ਭਾਈ ਕਾਲਾ ਕਾਨੂੰ ਵਾਲੇ ਟਲੇ ਜੇ ਲਾਉਣੇ।
ਹੂੰ।
ਸਾਢੇ ਅਠਾਰਾਂ ਹਜ਼ਾਰ ਦੀ ਦੇ,
ਨਹੀਂ ਵੀਰੇ,
ਕਿਹੜੀ?
ਉੱਨੀ ਦੀ ਦੇਣੀ ਹੈ,
ਨਹੀਂ ਨਹੀਂ ਰਾਜੂ, ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉੱਨੀ ਦੀ।
ਨਹੀਂ ਰਾਜੂ, ਨਹੀਂ ਨਹੀਂ, ਕੋਈ ਨਾ, ਕੋਈ ਗੱਲ ਨਹੀਂ,
ਜਮਾ ਸਿਰਾ ਕਰ ਇਹਦੀ ਮਰਜ਼ੀ ਅਗਲੇ ਦੀ ਚੀਜ਼ ਆ ਭਾਈ, ਧੱਕਾ ਥੋੜੀ ਆ,
ਕੋਈ ਗੱਲ ਨਹੀਂ। ਨਾ ਨਾ, ਠੀਕ ਹੈ ਜੀ, ਠੀਕ ਆ। ਨਾਲ ਬੱਚਾ, ਪੱਠ ਵੀ ਬੋਤਲ ਵਰਗੀ ਹੈ ਜੀ, ਆਹ ਪੱਠਾ ਬਿਸਕੁਟ ਜੀ।
ਅਗਲਾ ਥੋੜੀ ਹੈ ਜੀ। ਹੁਣ ਜੇ ਥੋੜੋ ਨਵਿਆਂ ਦਾ ਇੰਨਾ ਵੀ ਨਹੀਂ ਪਤਾ ਵੀ ਰੇਟ।
ਨਹੀਂ ਚਲੋ, ਉਹ ਕੋਈ ਗੱਲ ਨਹੀਂ ਬਾਈ, ਉਹ ਤਾਂ ਸਾਰਿਆਂ ਨੂੰ ਪਤਾ ਪੱਠ ਕਿੰਨੇ ਦੀ।
ਮਾੜਾ ਜਿਹਾ ਖਰਚਾ ਲਾਣੇ ਤੇਰਾ, ਦੇਊ ਦੇ ਦੂ, ਨਹੀਂ ਦੇਊਗਾ ਜਮੀ ਨਾ ਦੇਵੇ।
ਪਤਾ ਕੀ ਗੱਲ ਆ ਉਹ ਵੀ ਪਰੇ।
ਇੱਕ ਮੈਨੂੰ ਸੱਟ ਲਾ ਲੈਣ ਦੇ ਭਾਈ ਬਣ ਕੇ।
ਲਓ ਜੀ ਲਓ।
ਰਾਜੂ, ਪੱਠ ਵੀ ਵਧੀਆ, ਉਹ ਨਹੀਂ ਹੈਗੀ ਦੂਜੇ ਲੋਟਾ ਲੰਡਰੀ।
ਹੂੰ। ਵਧੀਆ ਕੱਢੀਏ ਤਾਂ ਕਿਸਮਤ ਦੀ ਗੱਲ ਆ, ਅਗਲਾ ਲਿਜਾ ਕੇ ਮਾੜੀ ਵੀ ਹੋ ਸਕਦੀ ਹੈ। ਹਾਂ ਕਿਸਮਤ ਦੀ ਗੱਲ ਹੈ।
ਤੇਰੇ ਕਿੱਲੇ ਦੇ ਖੜਾ ਸੀ ਉਹਨਾਂ ਖੜਾ ਭਾਵੇਂ ਤਾਂ ਬੋਤਲ ਬਣ ਜਾਵੇ।
ਇਹ ਮੁਕੱਦਰ ਨੇ, ਇਹ ਮੁਕੱਦਰ
ਹਾਂ ਜੀ ਹਾਂ, ਇਹ ਕੋਈ ਪਤਾ ਨਹੀਂ ਮੁਕੱਦਰਾਂ ਦਾ।
ਇਹ ਆ ਗੱਲ ਤਾਂ ਹੋਈ ਆ।
ਨੇ, ਓ
ਤੇ ਜਾ ਕੇ
ਨਾਲ ਹੀ ਚੀਜ਼ ਦਾ ਪਤਾ ਹੀ।
ਇਹ ਮੁਕੱਦਰ ਨੇ, ਕੱਚੀ ਰੂੰ ਦੇ ਖੱਦਰ ਨੇ, ਪਤਾ ਨਹੀਂ ਕੀ ਬਣ ਜੇ। ਇਹ ਲੈ ਪੱਠ ਲੈਤੀ ਤੇ ਤੈਨੂੰ ਵੇਚਤੀ, ਲੈ ਦਿਆਂ। ਚੱਲ ਭੱਜਣਾ ਊਂ ਤੇਰੀ ਮਰਜ਼ੀ ਆ, ਭੱਜ ਜਾ,
ਉਹ ਨਹੀਂ ਭੱਜਦੇ ਭੁੱਜਦੇ ਨਹੀਂ, ਭੱਜਦੇ ਹੋ ਜਾਣ।
ਭੱਜਣਾ ਭੱਜ ਵੀ ਜਾ, ਕੋਈ ਗੱਲ ਨਹੀਂ। ਤੇਰੇ ਅਕਲ ਚਾਹੂਗੀ ਲੈ ਲਈ, ਨਹੀਂ ਅਕਲ ਚਾਹੂ ਨਾ ਲਈ।
ਨਹੀਂ ਭੱਜ।
ਇਹਨੂੰ ਜ਼ਿਆਦੇ ਇਹੋ ਲੱਗੂ ਸਸਤੀ ਨਾ ਦੇਵੇ। ਇੱਕ ਚ ਨਿਮੇੜ ਕੇ ਜਾਊਂਗਾ ਬਾਈ। ਚੱਕ ਪੂਰੀ ਵੀਹ ਹਜ਼ਾਰ ਦੀ ਵੇਚਤੀ, ਬਸ ਪਰੇ ਹੋ ਜਾ। ਹੈਂ ਚੱਕ ਬਾਈ ਫੜ, ਲਿਖਿਆਈ ਵੀ ਇਹ ਕਰਾ ਕੇ ਦਊ ਦੋਏ ਪਾਸਿਓਂ।
ਹਲੇ ਮਹਿੰਗੀ ਲੱਗਦੀ ਆ, ਕੋਈ ਗੱਲ ਨਹੀਂ ਹੈਗੀ ਕਿ ਨਹੀਂ ਜੀ, ਵੀ ਤੁਹਾਨੂੰ ਐ ਲੱਗਦੀ ਆ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਕੋਈ ਧੱਕਾ ਨਹੀਂ ਹੈਗਾ ਜੀ।
ਮੈਂ ਵੀ ਲੈ ਦੇ ਸਾਈ ਵਾਪਸ, ਕੋਈ ਦੱਬ ਕੇ ਖੀਰ ਨਹੀਂ ਖਵਾਉਣੀ। ਮਿੱਠੀ ਲੱਗੂ ਖਾਈ, ਨਹੀਂ ਜਮਾ ਨਾ ਖਾਈ।
ਨਾ ਜੇ ਮਿੱਠਾ ਪਾਵਾਂ ਤਾਂ ਖਾ ਲੂ, ਨਹੀਂ ਨਾ ਸੀ।
ਆਹੋ, ਉਹਦੀ ਵੀ ਚੱਲੇ ਜੀ।
ਜੇ ਨੂਨ ਪਾਇਆ ਹੈ ਬਗੇ ਵਗਾ ਕੇ ਮਾਰ ਬਾਟੀ ਨਾ। ਠੀਕ ਹੈ, ਸੱਤ ਵਾਰੀ ਕਹੇ ਵੀ ਠੀਕ ਹੈ ਰਾਜੂ, ਮੈਨੂੰ ਮੇਰਾ ਕੋਈ ਕਸੂਰ ਨਹੀਂ, ਮੈਂ ਤਾਂ ਬਿੰਦਕ ਦਾ ਵਿਚੋਲਾ ਪਰਾਂ ਮਾਰੂੰਗਾ ਖਟੋਲਾ।
ਹਾਂ ਜੀ।
ਬਸ ਤਾਂ ਤੂੰ ਚੈੱਕ ਕਰ ਲੈ।
ਹਾਂ ਤੂੰ ਕਰ ਹੁਣ, ਮੇਰੇ ਤੇ ਵੀ ਨਾ ਖੜ ਯਾਰ।
ਨਹੀਂ ਪਤਾ ਗੱਲ ਕੀ ਆ, ਆਪਾਂ ਨੂੰ ਜਿਹੜੀ ਚੀਜ਼ ਦਾ ਨਹੀਂ ਆਪਾਂ ਇਹ ਤੋਂ ਕਹਿ ਸਕਦੇ ਹਾਂ।
ਹਾਏ ਓਏ ਉਰਾਂ ਕੱਢੀ ਪੋਪੀ
ਨਹੀਂ ਬਈ ਐਵੇਂ ਮੈਂ ਕਹਿ ਰਿਹਾ।
ਖੜਦਾ ਯਾਰ, ਤੇਰੇ ਸਾਹਮਣੇ ਦੇਖੀ ਕੀ ਕੁਛ ਬਣਦਾ। ਤੇਰਾ ਵੀ ਕਰਾਉਣੇ ਆ ਕੰਮ। ਆ ਬੱਕਰੀ ਫੜੀ ਆ ਕਰੀ ਬਈ ਬਈ ਇੱਧਰ ਮਾੜੀ ਜਾ ਬਈ, ਮੜੀ ਜੀ ਵਿਚਾਲੋਂ ਪਰੇ ਕਰ, ਉਹਦੀ ਕੱਲੀ ਦੀ ਵੀਡੀਓ ਬਣ ਦੇ ਮਾੜੀ ਬਾਈ ਬਣ ਕੇ ਫਿਰ ਕਰ।
ਆ ਬੱਚਾ ਹੀ ਭੇਜ ਦੇ।
ਨਹੀਂ ਉਰੇ ਪੋਪੀ ਝੋਲਾ ਖੋਲੀ
ਨਹੀਂ, ਕੰਮ ਮਾੜਾ ਵੀ ਨਹੀਂ ਹੁੰਦਾ ਹੈਗਾ, ਕੰਮ ਸਾਰੇ ਲੋਟ ਹੁੰਦੇ ਨੇ।
ਬਾਈ। ਕਈ ਵਾਰੀ ਚੰਗਾ ਸਾਤੋਂ ਕਰਾਉਂਦੇ ਕਰਾਉਂਦੇ ਮਾੜਾ ਹੋ ਜਾਂਦਾ ਸਾਤੋਂ ਵੀ।
ਇਹ ਨਹੀਂ ਕੰਮ ਆਪਾਂ ਕਹਿ ਸਕਦੇ ਵੀ।
ਕਰਦੇ ਤਾਂ ਅਸੀਂ ਥੋੜਾ ਚੰਗਾ, ਇਹ ਨਹੀਂ ਪਤਾ ਪੈ ਜੇ ਸਾਡੇ ਟੰਬਾ ਗਲ।
ਵੀਰ ਓਏ
ਰਾਜੂ ਦੇਖ।
ਚੋ ਪੋਪੀ ਆ ਜਾ, ਤੂੰ ਵੀ ਮਾਰ ਹੱਥ ਬਈ, ਐਡਾ ਅਣਜਾਣ ਤਾਂ ਤੂੰ ਨਹੀਂ ਮੈਸਾਂ ਚੋਣਾ। ਖੜੇ ਹੋਏ ਇਹ ਖੜਦਾ ਯਾਰ, ਇਹ ਆਪਾਂ ਗੱਠ ਗੁੱਠ ਦੇਖਣੀ ਐ।
ਧਾਰਾਂ ਧੂਰਾਂ ਮਾਰਦੀਆਂ ਯਾਰ, ਸਹੀ ਹੈ, ਲੈ ਯਾਰ।
ਇਹ ਲੈ, ਇਹਨਾਂ ਦੀ ਤਾਂ ਮੁੱਠੀਆਂ 'ਚ ਦਮੇ ਨਹੀਂ, ਕਿਵੇਂ ਦੁੱਧ ਚੋਣੇ ਹੁੰਦੇ ਹੋ ਤੁਸੀਂ? ਪਾਲੇ ਹੋ, ਦੱਬ ਕੇ ਮਾਰੋਗਾ ਧਾਰਾ।
ਇਹਨਾਂ ਰਾਜੂ ਬਾਬਾ ਦਾ ਚੱਟੇਦਾ।
ਹਾਂ, ਮਿੰਟਾਂ ਸਕਿੰਟਾਂ ਨਾਲ ਮੈਂ ਬੱਕਰੀ ਚੋ ਕੇ ਪਰਾਂ ਹੋ ਜਾਂਦਾ, ਦਬਾ ਦਬ ਦਬਾ ਦਬ।
ਅੱਜ ਤਾਂ ਚੋਣ
ਲਾ ਦੇ ਝੋਲਾ ਭਾਈ,
ਭਾਈ ਕਾਲੇ, ਉਹ
ਇਹਨਾਂ ਦਾ ਵੀ ਨਹੀਂ ਨਹੀਂ ਹੈ ਤਾਂ।
ਹਟ ਜਾ ਫਿਰ।
ਕਾਲੇ, ਥਣ ਥੁਣ ਦੀ ਤੇਰੀ ਗਾਰੰਟੀ ਹੈ ਬਾਈ,
ਕੋਪੀ ਨੂੰ ਬਾਹਲਾ ਨਿਗਾ ਪਹਿਲਾਂ ਵੀ ਨਿਗਾ।
ਜ਼ਿੰਮੇਵਾਰੀ ਹੈ
ਤਾਂ ਮੂਹਰੋਂ ਕੱਢ ਲਿਆ ਕਰੋ ਪਹਿਲਾਂ ਬਾਈ।
ਘੱਟ ਵੱਧ ਹੋਵੇ ਥਣ ਥੁਣ ਦੀ ਤੇਰੀ ਗਾਰੰਟੀ ਹੈ।
ਆਪਾਂ ਬੈਠੇ ਆ ਯਾਰ, ਆਪਾਂ ਬੈਠੇ ਆ ਬਾਈ, ਘੱਟ ਵੱਧ ਨਾ ਨਾ
ਹਾਂ, ਕੋਈ ਗਾਰੰਟੀ ਥਣ ਥੁਣ ਦੀ ਤੇਰੀ ਹੈ, ਸਾਡੀ ਕੋਈ ਗਾਰੰਟੀ ਨਹੀਂ, ਅਗਲਾ ਮਾਲਕ ਲਿਜਾਣ ਵਾਲਾ।
ਬਿਲਕੁਲ ਸਹੀ ਗੱਲ ਆ।
ਹਾਂ, ਪਸੰਦ ਹੈ ਜੀ? ਠੀਕ ਹੈ, ਦਿਓ ਰੁਪਈਏ। ਹੁਣ ਕੇਸ ਪੱਕੇ ਹੈ। ਉਹ ਯਾਰ ਬਿਮਾਰੀਆਂ ਗਲ ਪੈ ਜਾਂਦੀਆਂ ਨੇ ਸਾਡੇ, ਕਿੰਨੀਆਂ ਕੁ ਭਰਾਂਗੇ ਅਸੀਂ, ਗਰੀਬ ਬੰਦੇ ਆ ਅਸੀਂ।
ਗੱਲ ਸਹੀ ਅੱਗੇ ਉੱਤੇ ਮੰਨੀ
ਉਹੀ ਗੱਲ, ਪਤਾ ਗੱਲ ਕਿ ਤੈਨੂੰ ਮੈਂ ਪਹਿਲਾਂ ਗੱਲ ਦੱਸ
ਉਹਤੇ ਫੜਾ ਕੇ ਇੱਕ ਇੱਕ ਨਾ।
ਮੈਂ ਤਾਂ ਉਹ ਤਾਂ ਪੰਜਾਹ ਹਜ਼ਾਰ ਦੀ ਨਹੀਂ ਮੈਂ ਬੱਕਰੀ ਦਿੰਦਾ ਹੁਣ, ਰੱਖ ਲਈ
ਕੋਈ ਨਾ ਹੁਣ।
ਸਹੀ ਹੈ।
ਸਤਾਰਾਂ ਚ ਰੱਖੀ ਹੈ, ਤੇਈ ਦੀ ਦਵਾਈ ਤੇ ਆਪਾਂ ਨੇ ਲੈ ਲਈ, ਕੋਈ ਨਹੀਂ ਭਾਈ, ਰੱਖ ਲਈ ਆਪਾਂ ਨੇ। ਮਾੜੀ ਹੈ, ਮਿੱਟੀ ਹੈ, ਸਿਉਨਾ, ਕੋਈ ਨਹੀਂ ਭਾਈ ਸਰਦਾਰ।
ਸਹੀ ਹੈ।
ਇੱਧਰ ਤੋਂ ਆਏ ਹੋ? ਜਲੰਧਰ ਦੇ ਵਪਾਰੀ ਨੇ ਭਾਈ, ਪੈਸੇ ਲੈ ਪੋਪੀ
ਵਾਰੀ ਨਹੀਂ ਭਰਾਵਾ, ਉਹ ਲੈ ਤੈਨੂੰ ਗਿਣਦਾ ਮੈਨੂੰ ਘਰੇ ਰੱਖ।
ਐ ਰੱਖਣਗੇ ਘਰੇ ਇਹ ਬੱਕਰੀ, ਇੱਕ ਹੋਰ ਦਵਾਉਣੀ ਹੈ ਤੈਨੂੰ।
ਇੱਕ ਵੱਡੇ ਬੱਚੇ ਲਈ ਖੜੀ ਆਪਣੇ।
ਹਟ ਜਾਂਦਾ ਰਾਜੂ ਮਹਾਨ। ਇਹ ਸਾਲਾ ਸਿਆਪੇ ਕਈ ਤਰ੍ਹਾਂ ਦੇ ਹੁੰਦੇ ਨੇ, ਆਪਾਂ ਨੂੰ ਐਡਾ ਦਲਾਲੀ ਵਾਲਾ ਨਹੀਂ ਹੈਗਾ, ਦਲਾਲੀ ਤਾਂ ਲੈਣੀ ਹੈ ਕਹਿ ਕੇ ਕੇਸ ਨੂੰ ਸਾਰੇ ਨੂੰ ਬਰੀ ਕਰੋ। ਗੱਲਾਂ ਖਰੀਆਂ ਅੱਜ ਦੀਆਂ ਕਰੀਆਂ ਹੋਈਆਂ, ਕੱਲ ਨੂੰ ਵੀਡੀਓ ਕਢਾ ਸਕਦਾ ਬੰਦਾ, ਕਿਉਂ ਜੀ? ਬਾਕੀ ਭਾਅ ਚ ਮਿਲੀ ਹੈ, ਕੋਈ ਬੰਦਾ ਕਹਿ ਨਹੀਂ ਸਕਦਾ ਮਹਿੰਗੀ ਹੈ।
ਕੋਈ ਨਹੀਂ ਸਕਦਾ ਬਾਈ।
ਅੱਜ ਬੱਕਰੀ ਸੂਈ ਹੋਈ ਜਣ
ਭਾਜੀ।
ਜਿਹੜਾ ਹੁੰਦਾ ਵੀਹ ਹਜ਼ਾਰ ਦੀ ਬੱਕਰੀ ਹੈਗੀ।
ਪੋਪੀ ਬਾਈ
ਫੜੋ ਜੀ ਰਾਜੂ, ਆ ਇੱਧਰ ਫੜਾ ਦੇ।
ਬਸ ਬਸ ਗਿਣ ਲਾ ਤੂੰ ਹੁਣ, ਫਾਇਦਾ ਕੀ ਆ?
ਸਾਈ ਵਾਲਾ ਮੈਨੂੰ ਦੇ
ਨੌ ਆ ਫੜ, ਵੀਹ ਹੋ ਗਏ।
ਆ ਥੋੜਾ ਸਾਈ ਵਾਲਾ ਜੀ,
ਹਾਂ ਹਾਂ, ਵੀਹ ਹੋ ਗਿਆ। ਉੱਨੀ
ਆ ਵੀਹ ਜੀ,
ਹਜ਼ਾਰ।
ਹਜ਼ਾਰ ਆਇਆ।
ਹਾਂ ਹਜ਼ਾਰ ਆ ਭਾਈ, ਪੂਰਾ ਵੀਹ ਹਜ਼ਾਰ ਹੋ ਗਿਆ ਤੇਰਾ। ਸਾਈ ਵਿੱਚੇ ਪਾਤੀ, ਲਿਖਿਆਈ ਤੇਰੇ ਕੰਨੀਓ ਕਰਾ ਦੀ, ਛੋੜੇ ਹੋ ਗਈ ਉਹ।
ਲਿਖਾ ਦੇ ਇਹਨਾਂ ਨੂੰ ਜਰਾ।